ਓ ਯਾਰ ਪੈਰੀ ਹੱਥ ਥੋੜੀ ਲਾਈਦੇ ਹੁੰਦੇ, ਮੈਂ ਤਾਂ ਆਪ ਤੇਰੇ ਵਰਗਾ ਜਵਾਕ ਨਿਆਣਾ ਨੰਨਾ ਮੁੰਨਾ ਰਾਈ ਹੁੰਦੇ ਇਸ ਕਸ ਪਾਈ। ਸਤਿ ਸ੍ਰੀ ਅਕਾਲ ਜੀ, ਕੀ ਹਾਲ, ਠੀਕ ਹੋ ਜੀ?
ਸਤਿ ਸ੍ਰੀ ਅਕਾਲ। ਠੀਕ ਹੈ, ਤੇਰੇ ਚ ਖਿਆਲ ਹੈ?
ਹਾਂ ਮੇਰੇ ਚ ਖਿਆਲ। ਬੀਬੀ ਖਾ ਰਹੇ ਸੀ ਬਾਲੂਸ਼ਾਹੀ ਤੇ ਕਹਿੰਦੇ ਮੇਰੀ ਮੂਵੀ ਬਣਾ ਦੇ। ਆਹ ਦੇ ਬੀਬੀ ਕਿੱਦਾਂ ਫਿਰ ਬਾਲੂਸ਼ਾਹੀ ਜਾਂਦੀ ਖੁਰਦੀ ਅੰਦਰ?
ਬਹੁਤ ਵਧੀਆ, ਬਹੁਤ ਸਵਾਦ ਹੈ। ਹਾਂ।
ਆਏ ਦਿਖਾਇਓ। ਆਹ ਦੇਖ ਲਓ ਭਾਈ, ਬਾਹਰ ਲਿਓ ਵੇਖੋ, ਮੂੰਹ ਮਿੱਠਾ ਕਰਤਾ ਮੇਰਾ। ਕੀ ਕਰ ਰਹੇ ਹੋ ਬੀਬਾ ਜੀ ਇੱਥੇ? ਜਿੰਦ ਦੇ ਪਿੰਡੋਂ ਅਸੀਂ ਆਏ ਆ ਜੀ, ਤੇ ਇੱਥੇ ਹੁਣ ਕੁਦਰਤ ਦੀਆਂ ਚੀਜ਼ਾਂ ਜਿਹੜੀਆਂ ਬਖਸ਼ੀਆਂ ਹੋਈਆਂ ਆਪਾਂ ਨੂੰ ਉਹ ਤੋੜ ਰਹੇ ਆ। ਲਓ ਜੀ ਭਰ ਗਈ ਪ੍ਰਾਂਤ।
ਨਹੀਂ ਮੈਂ ਬਸ ਕਰਦੇ ਇੰਨਾ ਕੁਛ ਛੱਡ ਦੇ ਤੇ ਕੁੱਤੇ ਇੰਨੇ ਲਿਆਂਦੇ ਆਉਣੇ।
ਹੁਣ ਚੱਲੇ ਆ ਅਸੀਂ ਸਾਡੇ ਜੀਜੇ ਦੇ ਖੇਤ ਵਿੱਚ। ਖੇਤ 'ਚ ਜਾਏਂਗੇ, ਸਾਗ ਤੋੜेंगे, ਮੂਲੀ ਖਾਏਂਗੇ।
ਉੱਥੇ ਕਿ ਲੈ ਜਾ ਕੱਟੇ ਚ ਕੋਈ ਨੀ, ਮੈਂ ਮਗਰ ਬਹਿ ਜਾਊਂਗੀ।
ਤੇ ਤੁਸੀਂ ਸਾਗ ਕਿੱਥੇ ਜਿਹੜਾ ਤੋੜ ਕੇ ਲਿਆਂਦਾ? ਜੀਪ 'ਚ। ਜੀਪ ਹੀ ਬਣਾਈ ਪਈ ਵਿਚਾਰੀ। ਥਾਰ ਹੈ ਉਹ।
ਥਾਰ ਸਹੀ ਚੱਲ ਤੇਰੀ।
ਸੰਗ ਤੇ ਮੈਂ ਵੀ ਕਰਦੀ ਸੀ, ਲੰਗਰਾਂ ਦੀ ਸੇਵਾ ਵਿੱਚੋਂ ਅੰਮ੍ਰਿਤ ਮਿਲਦਾ, ਮੈਂ ਵੀ ਛਕਣਾ ਸੀ। ਨੀ ਸੰਗ ਤੇ ਮੈਂ ਵੀ ਛਕਣਾ ਸੀ, ਅੰਮ੍ਰਿਤ ਛਕ ਮਨ ਸ਼ੀਤਲ ਹੋਇਆ, ਬੜਾ ਖੁਸ਼ ਹੋਇਆ ਮੇਰਾ ਜੀ। ਨੀ ਸੰਗ ਤੇ ਭਰ ਭਰ ਗੱਡੀਆਂ ਪਿਆਸਾਂ ਨੂੰ ਚੱਲੀਆਂ, ਮੈਂ ਵੀ ਜਾਣਾ ਸੀ।
ਨੀ ਸੰਗ ਤੇ ਮੈਂ ਵੀ ਜਾਣਾ ਸੀ। ਕਿੰਨਾ ਸੋਹਣਾ ਗਾਉਂਦੀ ਆ, ਕਿੰਨਾ ਸੋਹਣਾ ਗਾਉਂਦੀ ਆ।
ਤੇ ਸੇਵਾ ਭਾਂਡਿਆਂ ਦੀ ਚੱਲਦੀ, ਮੈਂ
ਵੀ ਜਾਣਾ
ਸੀ। ਬਾਹਰੋਂ ਕੈਨੇਡਾ ਦਾ
ਕੈਨੇਡਾ ਚੋਂ ਆਇਆ ਮੁੰਡਾ, ਇਹਦਾ ਵਿਆਹ ਕੀਤਾ।
ਰੁਪਈਆ ਵਧਾਈ ਆਈ ਆ, ਸੋਨਾ ਮਹਿੰਗਾ ਕਰੀ ਤੇ ਲੈ ਲੈਣਾ ਹੱਥ।
ਤੇਰੇ ਕੋਲ ਅੱਗੇ ਵੀ ਵਧਾਈਆਂ ਬਹੁਤ ਲਈਆਂ ਸੀ, ਕੋਈ ਨਵੀਆਂ ਨਹੀਂ ਅਸੀਂ ਆਈਆਂ।
ਨਾ ਅਸੀਂ ਨਵੀਆਂ ਹੀ ਆਈਆਂ।
ਫਿਰ ਆਹ ਮਿੱਠਾ ਹੀ ਖਾ ਲਓ। ਲੋ ਜੀ ਸਾਡੀਆਂ ਦੋ ਗੱਡੀਆਂ ਤੁਰ ਪਈਆਂ, ਇੱਕ ਇੱਧਰ ਮੁੱਕਰ ਕਪਲ ਛੋਟਾ ਚੱਲਿਆ, ਅਸੀਂ ਚੱਲਿਆ ਥਾਰ ਦੇ ਵਿੱਚ, ਅਸੀਂ ਚੱਲਿਆ ਜੀਰਕ ਡੈਡੀ, ਅਸੀਂ ਬਾਹਰ ਤੁਸੀਂ ਅੰਦਰ। ਅਸੀਂ ਚੱਲਿਆ ਜੀਰਕ ਪਿੰਡ, ਇੱਥੋਂ ਹੈਗਾ ਤਕਰੀਬਨ ਤਕਰੀਬਨ 53 ਮਿੰਟ। ਸਾਡੇ ਜੀਜੇ ਦੇ ਪਿੰਡ ਜਾ ਰਹੇ ਹਾਂ।
ਉਹ ਝੋਲਾ।
ਆਵਾਜ਼ ਘੱਟ, ਆਵਾਜ਼ ਘੱਟ, ਕਾਪੀਰਾਈਟ ਆਇਆ ਨਾ, ਕਾਪੀਰਾਈਟ ਆਇਆ, ਕੱਟੀ ਆਵਾਜ਼। ਵੇਖੋ ਜੀ ਪਿੰਡਾਂ ਵਾਲੀਆਂ ਬੁੜੀਆਂ, ਮਿਹਨਤੀ ਬੁੜੀਆਂ, ਇਹਨਾਂ ਨੂੰ ਕੀ ਗੋਡੇ ਇਹਨਾਂ ਦੇ ਦੁਖਣੇ ਆ ਤੇ ਕੀ ਇਹਨਾਂ ਦਾ ਕੁਝ ਦੁਖਣਾ। ਲੈ ਲੈ ਕੇ ਪੱਲੀਆਂ ਭਾਰੀਆਂ ਪਹਿਲਾਂ ਸਿਰ ਤੇ ਆ ਤੇ ਫਿਰ ਉੱਤੇ ਚੜਾ ਰਹੀਆਂ।
ਇੱਥੇ ਸਾਡੀਆਂ ਬੀਬੀਆਂ ਅੱਜ ਕੱਲ੍ਹ ਦੀਆਂ ਤਾਂ ਸਾਡੀਆਂ ਨਹੀਂ ਲਾਓ ਉਦਾਂ ਏਸੀ 'ਚ ਪੈ ਕੇ 8-8 10-10 ਘੰਟੇ, ਫੇਰ ਕਹਿੰਦੇ ਜੀ ਗੋਡੇ ਦੁਖਦੇ ਆ।
ਵਿਚਾਲੇ ਖੜਾ ਜਿਵੇਂ।
ਸਾਡੇ ਤਾਂ ਦੋ ਦੇ।
ਆਹੋ, ਫਿਰ ਨਹੀਂ ਤੁਹਾਡੇ ਨਹੀਂ, ਤਾਂ ਹੀ ਮੈਂ ਆਪਣੀਆਂ ਬੁੜੀਆਂ ਨਹੀਂ ਕਿਹਾ, ਲੋਕਾਂ ਦੀਆਂ ਹੀ ਕਿਹਾ।
ਲੋਕਾਂ ਦੀਆਂ ਨੇ ਕਹਿ, ਆਮ ਜਨਤਾ ਕਹਿ।
ਆਮ ਜਨਤਾ, ਮਤਲਬ ਤੁਸੀਂ ਮਿਹਨਤ ਕਰੋਗੇ ਤਾਂ ਤੁਹਾਡੇ ਗੋਡੇ ਗਿੱਟੇ ਨਹੀਂ ਦੁਖਣਗੇ। ਜੇ ਤੁਸੀਂ ਏਸੀ 'ਚ ਪਏ ਰਹੋਗੇ ਤੇ 10 ਮਿੰਟ ਵਾਕ ਕਰ ਲਓਗੇ ਤਾਂ ਤੁਹਾਡੇ ਗਿੱਟੇ ਦੁਖਣੇ ਹੀ ਹੈ, ਕੁਝ ਕਰ ਲਓ।
ਆ ਰਾਮ ਤੋਰੀਆਂ, ਰਾਮ ਤੋਰੀਆਂ।
ਹਾਂਜੀ, ਪਹੁੰਚ ਗਿਆ ਜੀ ਕਿਸੇ ਪਿੰਡ ਦੇ ਵਿੱਚ ਪਹੁੰਚ ਚੁੱਕੇ ਜੀ।
ਜਾ ਕੇ ਬਣਾਵਾਂਗੇ ਰਾਮ ਤੋਰੀਆਂ ਤੇ।
ਪਿੰਡ ਦਾ ਨਾਂ ਪਤਾ ਨਹੀਂ। ਕੋਠੀ ਤੇ ਲੱਗਿਆ ਬਾਜ, ਬਾਜ ਦੀ ਸਿਹਤ ਥੋੜੀ ਵਾਹਵਾ ਹੀ ਆ, ਖਾਂਦੇ ਪੀਂਦੇ ਘਰ ਦਾ ਬਾਜ ਆ ਜੀ।
ਖਾਂਦੇ ਪੀਂਦੇ ਘਰ ਦਾ।
ਇੱਥੇ ਮੈਨੂੰ ਲੱਗਦਾ ਸੱਜੇ ਪਾਸੇ ਛੱਪੜ ਜਿਹਾ ਵੀ ਆਉਣਾ।
ਦੇਖੋ ਪਿੱਛੇ ਦੇਖਣਾ ਤਾਂ ਇੱਥੇ ਸਾਰਾ।
ਦੇਖੀ ਜਾਂਦੇ ਸਾਨੂੰ ਹੁਣ ਤਾਂ ਹੀ ਕਹਿੰਦੇ ਬਸ ਅੱਡਾ ਜਾ ਗਿਆ।
ਹਾਂ, ਪਟਾਕੇ ਹੀ ਪਟਾਕੇ, ਪਟਾਕਿਆਂ ਦਾ ਸਟੋਰ।
ਆ ਇੱਥੇ ਬੈਠੇ ਸੀ ਆਪਾਂ ਆ ਗਏ।
ਵਾਹ, ਉਹ ਘਰ ਵੀ ਆ ਗਿਆ ਨਾਲ ਹੀ, ਤੀਜਾ ਘਰ ਡਬਲ ਲਾਈਨ ਵਾਲਾ, this one.
ਤੇ ਦਾਦਾ ਵੀ ਨਾਲ ਆ ਗਿਆ, ਦਾਦਾ ਮੰਮਾ ਵੀ ਨਾਲ ਆ ਗਿਆ।
ਆਹੀ ਹੈ ਬਸ, ਆ ਗਿਆ।
ਗੇਟ ਤਾਂ ਬੰਦ ਹੋਊਗਾ ਜਿਹੜੀ ਖੋਲ ਕੇ ਕਿਹਨੇ ਰੱਖਣਾ ਐਡਾ ਵੱਡਾ ਆ, ਮੈਨੂੰ ਪਤਾ, ਪਰ ਵੱਡਾ ਦੋਵੇਂ ਪਾਸੇ ਵਾਲਾ ਗੇਟ ਕਿਵੇਂ ਖੋਲ ਕੇ ਰੱਖ ਦੇਣਗੇ?
ਨਹੀਂ, ਆਈ ਵੀ ਆ ਉਹ।
ਪਹਿਲੇ ਹੀ ਆਇਆਂ ਤੋਂ ਖੋਲਣਗੇ।
ਠੀਕ ਆ ਜੀ।
ਮੀਤ ਬਈ ਪਹੁੰਚ ਗਏ, ਪਹੁੰਚ ਗਏ, ਪਹੁੰਚ ਗਏ।
ਸਤਿ ਸ਼੍ਰੀ ਅਕਾਲ।
ਹੁਣ ਵੀਡੀਓ ਬਣਾ ਲਓ। ਆ ਬਣਾ ਦੇ ਹੁਣ ਸਮਾਰ ਕੇ ਬੀਬੀ ਦੀ।
ਵੀਡੀਓ ਮੈਂ ਤਾਂ ਪਹਿਲਾਂ ਹੀ ਫੋਨ ਕੱਢ ਲਿਆ।
ਹਾਂ, ਤੇ ਜ਼ਰੂਰੀ ਆ।
ਆ ਵੀ ਮੇਰਾ ਪਰਸ ਚੱਕ ਲਿਆਈ।
ਸਤਿ ਸ੍ਰੀ ਅਕਾਲ ਜੀ, ਕੀ ਹਾਲ, ਠੀਕ ਹੋ ਜੀ?
ਸਤਿ ਸ੍ਰੀ ਅਕਾਲ। ਠੀਕ ਹੈ, ਤੇਰੇ ਚ ਖਿਆਲ ਹੈ।
ਹਾਂ, ਮੇਰੇ ਚ ਖਿਆਲ ਹੈ।
ਲੈ ਲੈ।
ਸਤਿ ਸ੍ਰੀ ਅਕਾਲ।
ਹਾਂ, ਤਰਨ ਨੂੰ ਪਵੇਗਾ ਸਹੀ ਹੈ ਕਿ ਨਹੀਂ?
ਹਾਂਜੀ ਹਾਂਜੀ, ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਠਾਕ?
ਹੈ ਵੀ ਅਜਾ ਉਹਦੇ ਤੇਰੇ
ਹਾਂਜੀ।
ਹਾਂਜੀ, ਆਈ ਜਾਂਦੇ ਜੀ।
ਜੀਜੇ ਦੀ ਹੋਰ ਮੈਂ ਕਿਹਾ ਉਹ ਤਾਂ ਜ਼ਰੂਰੀ ਚਾਹੀਦਾ।
ਨਿੰਬੂ, ਨਿੰਬੂ ਆ,
ਨਿੰਬੂ ਨਿੰਬੂ ਨਿੰਬੂ।
ਅਮਰੂਦਾਂ ਦੇ ਦਰਖਤ ਲੱਭ ਲੈਣੇ, ਕੋਈ ਨਹੀਂ।
ਕੀ ਤੋਰੀਆਂ ਕਿ ਕੱਦੂ?
ਆ ਨਿੰਬੂ ਤਾਂ ਪੱਕੇ ਪਏ ਆ, ਸਹੀ ਆ।
ਵੀ ਆ।
ਇਹ ਤਾਂ ਬੀ ਬਣ ਜਾਣੇ ਆ।
ਹੈ ਨਾ ਵੀ
ਆ ਨਿੰਬੂ ਹੈਗੇ ਆ।
ਕਿੰਨੂ।
ਕਿੰਨੂ ਆ?
ਆਈ ਵੇ,
ਮੈਂ ਤਾਂ ਹਾਸ ਦੀ ਮੈਂ ਵੀਡੀਓ ਬਣਾਊਗਾ ਤਾਂ ਹੀ ਤਾਂ
ਇਹਨੇ ਗੰਨ ਵੇਖੇ ਗਏ। ਹੋਰ ਭੂਆ ਦੇ ਪਿੰਡ ਜਾਣਾ ਕਹਿੰਦਾ।
ਸਾਰੇ ਕਰਿਓ ਉਹਨਾਂ ਦਾ ਵੀ ਭਾਈ ਦੇਖੂਗੀ ਵੀ।
ਕੀ ਹਾਲ ਹੈ?
ਕਹਿੰਦਾ ਡੈਡੀ ਨੂੰ ਵੱਧ ਯਾਦ ਕਰਦੀ ਆ।
ਤੁਹਾਡੀ ਪੋਤੀ ਦੀ ਤਾਂ ਬਾਹਰ ਕੀ ਰੀਸਾਂ ਨਹੀਂ।
ਮੈਂ ਲੈਣ ਲੱਗਿਆ ਜੀ ਪਿੰਡ ਦੇ ਡਰੋਨ ਸ਼ਾਟਸ, ਕਰੋ ਤੁਸੀਂ ਚੈੱਕ।
SAT SHRI AKAL JI. ਠੀਕ ਹੈ ਜੀ, ਕਿਵੇਂ ਆ ਫਿਰ? ਕਿੰਨੀ ਸੋਹਣੀ ਪੱਗ ਬੰਨੀ ਆ ਯਾਰ, ਤੂੰ ਮੈਨੂੰ ਵੀ ਸਿਖਾ ਦੇ।
ਸਿੱਖ ਲਿਓ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ, ਠੀਕ ਹੋ? ਵਧੀਆ ਵਧੀਆ।
ਹੈਗੀ ਆ ਕਰੀਮ ਜੀ ਕੋਈ? ਆ ਖਾ ਲਾ, ਫਿਰ ਲਾ ਦਿੰਦੇ ਲਿਪ ਵਾਲੀ।
ਲਓ ਜੀ, ਸਮੋਸਾ ਸਮੋਸੀ ਹੋ ਗਿਆ ਕੰਮ। ਨਾਲ ਭਾਬੀ ਦੀਆਂ ਫੇਵਰੇਟ ਰਸਗੁੱਲੇ ਵੀ ਆ।
ਗੁਲਾਬ ਜਾਮਣ ਵੀ।
ਗੁਲਾਬ ਜਾਮੁਨ।
ਗੁਲਾਬ ਜਾਮਣ ਤਾਂ ਤੂੰ ਨਹੀਂ ਖਾ ਸਕਦੀ ਬੇਟਾ।
ਉਹ ਤਾਂ ਮੈਨੂੰ ਪਤਾ ਆਹ ਖਾ ਸਕਦੀ ਉਹਨੇ।
Yeah. But have some samosa. Samosa party.
ਜੀ ਹੈ ਵੀ
Samosa party ਬੀਬੀ ਦੇ ਘਰੇ। ਜੋਤੀ ਦੀ ਕਾਲ ਆਈ ਸੀ, ਉਹਨੇ ਬੀਬੀ ਘਰੇ ਜਾ ਹੁਣ ਛੇਤੀ, ਸਾਰੇ ਉੱਧਰ ਚਲੇ ਗਏ।
ਜ਼ਰੂਰੀ ਚਾਹੀਦਾ ਬੀਬੀ ਦੇ ਘਰੇ।
ਮੈਂ ਕਿਹਾ ਭੱਜ ਚੱਲਿਆ। ਆ ਦੇਖ ਲਓ ਬੀਬੀ ਜੀ ਬੈਠੇ ਆ ਜੀ, ਅਸੀਂ ਆ ਚੁੱਕੇ ਹਾਂ।
ਕੈਮਰਾ ਦੇਖੀ ਜਾਂਦੀ ਆ।
ਹਾਂ, ਕੈਮਰਾ ਹੁਣ ਤਾਂ ਦੇ ਦੀ ਪੁੱਤ।
ਹੈਂ
ਚੱਲਦੀ ਆ ਭੂਆ।
ਪਰ
ਬੀਬੀ ਖਾ ਰਹੇ ਸੀ ਬਾਲੂਸ਼ਾਹੀ ਤੇ ਕਹਿੰਦੇ ਮੇਰੀ ਮੂਵੀ ਬਣਾ ਦੇ। ਆਹ ਦੇ ਬੀਬੀ, ਕਿੱਦਾਂ ਫਿਰ ਬਾਲੂਸ਼ਾਹੀ ਜਾਂਦੀ ਖੁਰਦੀ ਅੰਦਰ?
ਬਹੁਤ ਵਧੀਆ, ਬਹੁਤ ਸਵਾਦ। ਹਾਂ।
ਆਏ ਦਿਖਾਇਓ। ਆਹ ਦੇਖ ਲਓ ਭਾਈ, ਬਾਹਰ ਲਿਓ ਵੇਖੋ। ਮੂੰਹ ਮਿੱਠਾ ਕਰਤਾ ਮੇਰਾ। ਤੇ ਆ ਜੀਵਨ ਵੀਰਾ ਜੀ ਆ ਗਏ ਆ।
ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਹੋਰ ਸੁਣਾਓ ਕਿਵੇਂ ਆ? ਬਾਕੀ ਸਾਰੇ ਖੇਤ ਗਏ ਆ?
ਹਾਂ, ਹੁਣ ਖੇਤ ਚੋਂ ਹੀ ਆਏ ਆ।
ਨਹੀਂ ਮੰਮੀ ਹੁਣੇ ਡੈਡੀ ਸਾਰੇ ਅੱਛਾ, ਓਕੇ ਓਕੇ ਓਕੇ, ਠੀਕ ਆ।
ਉੱਧਰ ਗਏ ਨੇ ਚਾਚੇ ਘਰ ਨੂੰ। ਹਾਂ
ਚਲ ਮੈਂ ਵਲੌਗ ਲਾਉਣਾ ਅਪਲੋਡ।
ਖੇਤ ਤਾਂ ਤੁਹਾਨੂੰ ਨਾਲ ਲੈ ਕੇ ਜਾਣਗੇ ਵੀਰ ਜੀ।
ਹਾਂ, ਲਾ ਲਓ ਲਾ ਲਓ।
ਕੀ ਕਰ ਰਹੇ ਹੋ ਬੀਬਾ ਜੀ ਇੱਥੇ?
ਅਸੀਂ ਆ ਤੋੜ ਰਹੇ ਹਾਂ ਔਲੇ।
ਔਲੇ ਔਲੇ ਲੱਗਦੇ Punjab 'ਚ?
ਹਾਂ, ਜਿੰਦ ਦੇ ਪਿੰਡੋਂ, ਜਿੰਦ ਦੇ ਪਿੰਡੋਂ।
ਜਿੰਦ ਦੇ ਪਿੰਡੋਂ ਅਸੀਂ ਆਏ ਆ ਜੀ, ਤੇ ਇੱਥੇ ਹੁਣ ਕੁਦਰਤ ਦੀਆਂ ਚੀਜ਼ਾਂ ਜਿਹੜੀਆਂ ਬਖਸ਼ੀਆਂ ਹੋਈਆਂ ਆਪਾਂ ਨੂੰ, ਉਹ ਤੋੜ ਰਹੇ ਆ।
ਕੋਠੇ ਤੇ ਜਾਈ, ਉੱਪਰ ਛੱਤ ਤੇ ਵੀ ਜਾਈ। ਹਾਂ,
ਉਹ ਲੱਗਿਆ ਨਾ ਕਿੰਨੇ ਹੀ ਸਾਰੇ, ਇੱਕ ਮਿੰਟ ਤੁਹਾਨੂੰ ਦਿਖਾਉਣਾ, ਔਲੋ ਔਲੀ ਹੋਇਆ ਪਿਆ ਕੰਮ। ਆਹ ਵੇ ਸਾਹਮਣੇ ਦੇਖੋ ਕਿੰਨੇ ਹੀ ਔਲੇ। ਓ ਵਾਹ, ਆਹ ਦੇਖੋ ਵੇ ਫਰੈਸ਼ ਫਰੈਸ਼ ਔਲੇ। ਆ ਮੈਂ ਲੱਗਿਆ ਜੀ ਪਰਾਤ ਭਰਨ, ਤੁਹਾਨੂੰ ਮਿਲਦਾ ਬਾਅਦ ਚੋਂ ਪਰਾਤ ਭਰ ਕੇ। ਲਓ ਜੀ ਭਰ ਗਈ ਪਰਾਤ।
ਨਹੀਂ ਮੈਂ ਬਸ ਕਰਦੇ ਇੰਨਾ ਕੁਛ ਛੱਡ ਦੇ ਨਹੀਂ ਕੁੱਤੇ ਇੰਨੇ ਲਿਆਂਦੇ ਔਲੇ।
ਉਹ ਬਹੁਤ ਲੱਗੇ ਉੱਥੇ।
ਉਹ ਦੋ ਅਸੀਂ ਤੋੜ ਕੇ ਲਿਆਂਦੇ।
ਤੁਸੀਂ ਰੱਖ ਲਓ ਭਾਈ ਥੋੜੇ ਜਿਹੇ, ਤੁਸੀਂ ਰੱਖ ਲਓ, ਕੋਈ ਨਹੀਂ, ਇਹਨਾਂ ਦੇ ਭੈਣ ਨੂੰ।
ਨਹੀਂ ਨਹੀਂ, ਤੁਸੀਂ ਹਾਂਜੀ ਹਾਂ।
ਓ ਇਹ ਤਾਂ ਮੈਂ ਹੁਣ ਦੇਖ ਕੇ ਲਿਫਾਫੇ।
ਨਹੀਂ ਨਹੀਂ, ਸਾਡੇ ਲਈ ਨਾਲ ਵੀ ਜ਼ਿਆਦਾ ਹੀ ਆ, ਇੱਕ ਦੇ ਦਿਓ, ਕੋਈ ਨਹੀਂ, ਕੋਈ ਗੱਲ ਨਹੀਂ।
ਆਹ ਰੋਟੀ ਤੋਂ ਬਾਅਦ ਹੋਰ ਕੁਛ ਨਹੀਂ ਖਾਂਦਾ, ਕੱਲੇ ਔਲੇ ਖਾਂਦਾ।
ਮੈਂ ਔਲੇ ਖਾਨਾ।
ਇਹ ਔਲੇ ਖਾਂਦਾ ਰੋਟੀ ਤੋਂ ਬਾਅਦ, ਹੋਰ ਕੁਛ ਨਹੀਂ ਖਾਂਦਾ।
ਮੇਰੇ ਤਾਂ ਪੁੱਤ ਨੈਟ ਹੀ ਨਹੀਂ ਚੱਲਦਾ, ਮੇਰੇ ਫੋਨ ਤੇ ਤਾਂ ਨੈਟ ਹੀ ਨਹੀਂ ਚੱਲਦਾ। ਓਕੇ, ਡੈਡ ਦੇ ਫੋਨ ਤੇ ਡੈਡਾ ਨੂੰ ਤੁਸੀਂ ਚਾਰਜ ਕਰ।
ਕੀ ਲੈਣਾ ਇਹਨੇ? 50 ਕੀ ਆ? 55 ਆ। Very low.
ਬਹੁਤ ਘੈਂਟ ਆ।
ਅਸੀਂ ਘਰੇ ਐਡਜਸਟ ਪਾ ਕੇ ਲੈ ਕੇ ਜਾਣਾ।
ਸਾਹਮਣੇ ਲੱਗਿਆ ਜੀ ਕਿੰਨੂ,
ਸੱਜੇ ਪਾਸੇ ਦੇ।
ਇੱਕ ਇੱਧਰ ਲੱਗਿਆ, ਇੱਧਰ ਵੀ ਲੱਗਿਆ। ਇੱਕ ਆਹ ਟੁੱਟਿਆ ਪਿਆ। ਹਾਂ, ਕਿਵੇਂ ਐ? ਕੁਛ ਨਹੀਂ ਕਹਿੰਦਾ, ਕੁਛ ਨਹੀਂ ਕਹਿੰਦਾ, ਅੰਦਰ ਹੀ ਆ। ਆਹ ਲੱਗਿਆ ਜੀ ਅਮਰੂਦ, ਹਜੇ ਕੱਚੇ ਨੇ। ਹੁਣ ਪਰਲੇ ਪਾਸੇ ਮਿਰਚਾਂ ਲੱਗੀਆਂ ਹੋਈਆਂ, ਉਹਨਾਂ ਦੇ ਤੋੜੀਆਂ ਹੋਈਆਂ, ਥੋੜੀਆਂ ਬਹੁਤੀਆਂ ਰਹਿ ਗਈਆਂ ਮਿਰਚਾਂ। ਮਿਰਚਾਂ ਸਾਡੇ ਕੈਨੇਡਾ ਹੀ ਬਹੁਤ ਲੱਗੀਆਂ ਸੀ। ਨਾ ਚਾਚੇ ਨੂੰ ਵੇਖ ਕੇ ਚੱਕ ਲਿਆ ਵੀ ਮੈਂ ਤਾਂ ਇੱਕ ਹੀ ਖਾਣਾ ਵਾ, ਮੈਂ ਕਿਹਾ ਸੀ ਇਹਨੂੰ ਚੱਕਣ ਨੂੰ,
ਆਹੋ ਆ ਹੁਣ ਚਾਚੇ ਨੇ। ਖਾ ਹੁਣ, ਜਾਂ ਫਿਰ ਖਾ ਤੇ ਜਾਂ ਫਿਰ ਖਵਾ ਚਾਚੇ ਨੂੰ।
ਮੈਂ ਨਹੀਂ ਖਾਣਾ।
ਇਹ ਚੱਲ ਗਈ।
ਚਲੋ ਭਾਈ, ਹੁਣ ਤੁਸੀਂ ਐਂ ਕਰਿਓ, ਔਲੇ ਫਿਰ ਚੱਕੀ ਕਿਸੇ ਨਾਲ, ਫਿਰ ਨਾ ਔਲੇ ਘਰੇ ਰੱਖ ਕੇ ਫਿਰ ਆ ਜਾਓ।
ਚਲੋ ਬਈ,
ਗੱਡੀ ਲੈ ਕੇ ਜਾਣੀ ਉੱਥੇ ਖੇਤ ਚ, ਫਿਰ ਆਪਾਂ ਉੱਧਰ ਕਿੱਧਰ ਕਹਿੰਦੇ ਸੀ ਆਪਣੇ ਨੇੜੇ ਹੀ ਆ।
ਖੇਤ ਦੂਰ ਆ ਕਿ ਨੇੜੇ ਆ? ਨੇੜੇ ਹੀ ਆ।
ਜਾਂਦੀ ਹੈ ਮੈਨੂੰ ਲੱਗਦਾ ਖੇਤ ਨੂੰ ਗੱਡੀ ਚੱਲ ਜਾਂਦੀ।
ਮੈਂ ਨਹੀਂ ਖਾਣਾ, ਮੈਂ ਨਹੀਂ ਖਾਣਾ,
ਗੱਡੀ ਤਾਂ ਜਾਂਦੀ ਹੋਈ ਆ।
ਰਹਿਣ ਦੋ, ਕੋਈ ਨਹੀਂ।
ਮੈਂ ਦੰਦੀ ਵੱਢ ਕੇ ਛੱਡ ਗਿਆ।
ਹਾਂ, ਮੈਨੂੰ ਪਤਾ ਹੀ ਸੀ, ਇਹਨੂੰ ਲੱਗਿਆ ਚਾਚਾ ਖਾਂਦਾ ਕਿਤੇ ਬਾਹਲਾ ਹੀ ਸਵਾਦ
ਚਲੋ ਸਮਾਨ ਚੱਕੋ।
ਤੁਸੀਂ ਖਾ ਲਓ,
ਆ।
ਮੈਂ ਖਾਧਾ ਨਹੀਂ ਖਾਧਾ। ਓਹੋ, ਚੱਕਿਆ ਗੱਡੀ ਸਮਾਨ
ਮੈਂ ਤਾਂ ਕਦੇ ਨਹੀਂ ਖਾ ਸਕਦੀ ਖੱਟਾ।
ਫੜੋ ਕਵਲ ਰਵੀ।
ਆਓ ਜੀ, ਚੱਲ ਬਾਏ ਡੌਗੀ। ਆ ਉਮੀਦ ਆ ਦੇ ਸਵਿਮਿੰਗ ਪੂਲ ਓਏ,
ਆ ਸਾਰੇ ਏਡੇ ਏਡੇ ਉੱਤੇ ਲੱਗੇ ਹੋਏ ਆ।
ਆ ਦੇ ਜਕੂਜ਼ੀ ਓਏ।
ਪਰਮੀਤ ਨੂੰ ਜਕੂਜ਼ੀ ਚ ਨਵਾਉਣਾ ਨਾ ਵੀ ਟਟੀਰੀ ਫਿਰਦੀ।
ਇਹ ਤੇ ਆਂਦੇ ਵੇਖ ਲੈ ਐਂ ਦੇ ਦਿੰਦੇ ਜ਼ਮੀਨ ਤੇ। ਹਾਂ, ਇਹ
ਤਰਨ ਦਾ ਸੁਭਾਅ ਕਿਵੇਂ ਲੱਗਿਆ? ਮੈਨੂੰ ਤਾਂ ਨਹੀਂ ਵਧੀਆ ਲੱਗਦਾ, ਹੋਰੀ ਜੀ ਆ, ਅਜੀਬ ਜੀ ਹੈ ਨਾ, ਮਤੀ ਜੀ ਆ,
ਮੈਂ ਨਾ ਬਈ, ਇਹ ਗੱਲ ਤਾਂ ਨਾ ਕਹੀ, ਮੈਂ ਤਾਂ ਬਹੁਤ ਸੋਹਣੀ ਹੈ ਮੇਰੀ ਤਾਂ ਕੁੜੀ। ਸਾਰਿਆਂ ਨੂੰ ਕੁੜੀਆਂ ਦਾ ਖਹਿੜਾ ਛੱਡਿਆ, ਸਾਰਿਆਂ ਨੂੰ ਛੱਡਿਆ, ਮੇਰੀ ਤਰਨ ਨੇ ਤਰਨ ਬਸ, ਆਮਨਾ ਤਰਨ, ਤੂੰ ਵੀ ਮੇਰਾ।
ਅਜੀਬ ਜੀ ਆ। ਮੈਨੂੰ ਉਹਨੇ ਕਿਹਾ ਸੀ, ਕਹਿੰਦੀ ਬੀਬੀ ਨੂੰ ਆਏ ਕਹੀਂ, ਵੇਖੀ ਬੀਬੀ ਦਾ ਜਵਾਬ ਕੀ ਆਉਂਦਾ। ਉਹਨੇ ਕਿਹਾ ਸੀ।
ਨਹੀਂ ਦੱਸ, ਕਹੀ ਹੈ ਕਿ ਨਾ ਗੱਲ ਤੈਂ ਤੈਨੂੰ ਤਾਂ ਜਵਾਬ ਅੱਛਾ।
ਹਾਂ, ਉਹ ਤਾਂ ਘੈਂਟ ਆ ਮੇਰੀ ਭੈਣ ਸਿਰਾ।
ਮੈਂ ਕਹਿੰਦੀ ਆਈ ਮੇਰੀ ਜਾਨ।
ਹਾਂ, ਮੇਰੀ ਸਾਹਮਣੇ ਪਿੰਡ ਦੀ ਲੇਕ, ਤੇ ਮੈਂ ਪੁੱਛਿਆ ਵੀ ਇਹਨੂੰ ਵੀ ਚੱਲ ਆਪਾਂ ਨਹਾ ਲਈਏ ਇਹਦੇ ਚ, ਕਹਿੰਦੀ ਨਹੀਂ ਤੁਸੀਂ ਨਹਾਓ। ਤੇ ਹੁਣ ਚੱਲੇ ਆ ਅਸੀਂ ਸਾਡੇ ਜੀਜੇ ਦੇ ਖੇਤ ਵਿੱਚ।
ਅੱਲਾ ਆਹੀ ਰਾਹ ਹੀ ਹੈ ਹਨਾ ਜੀ।
ਖੇਤ 'ਚ ਜਾਏਂਗੇ, ਸਾਗ ਤੋੜेंगे, ਮੂਲੀ ਖਾਏਂਗੇ।
ਉੱਥੇ ਕਿ ਲੈ ਜਾ, ਕੱਚੇ ਜਿਹੇ ਚ ਲੈ ਜਾ। ਆਉਂਦੇ ਪਏ ਅੱਛਾ।
ਉਹ ਮੋਰ ਫਿਰਦਾ ਸਾਹਮਣੇ ਮੰਮੀ, ਮੋਰ ਆ ਸਾਹਮਣੇ, ਉਹਦੇ ਉੱਥੇ ਉਹਦੇ ਫਿਰਦਾ।
ਹੋਰ ਆ ਗਏ।
ਜੋਤੀ ਬਹੁਤ ਦੇਖਦੀ ਹੁੰਦੀ ਮੂਵੀ।
ਪੀਕਾਕ, ਪੀਕਾਕ, ਮੋਰਨੀ ਹੈ, ਮੋਰਨੀ।
ਹੂੰ।
ਆਏ ਹਾਏ, ਮੋਰ ਦਿਖ ਗਈ, ਮੋਰਨੀ ਦਿਖ ਗਈ। ਇਹ ਮੈਨੂੰ ਲੱਗਦਾ ਪੰਛੀਆਂ ਚ ਆਏ ਆ ਵੀ ਮੇਲ ਆਲਵੇਜ਼ ਸੋਹਣੇ ਹੁੰਦੇ ਆ।
ਮੈਂ ਮਿਸਿੰਗ ਆ ਹੁਣ।
ਮੋਰ ਜਿਵੇਂ ਸੋਹਣਾ, ਹੋਰ ਵੀ ਕਈ ਜਾਨਵਰ ਆ ਜਿਨ੍ਹਾਂ ਚ ਬੰਦੇ ਸੋਹਣੇ ਹੁੰਦੇ ਆ।
ਇਹ ਰਾਤ ਨੂੰ ਬੜੇ ਚਮਕਦੇ ਔਲੇ।
ਔਲੇ ਚੰਨ ਦੀ ਚਾਨਣੀ ਚ ਉਹ
ਇਹਨਾਂ ਨੇ ਵੀ
ਆ ਮੱਛਰ ਲੜ ਗਿਆ, ਮੈਂ ਮੱਛਰ ਲੜ ਗਿਆ, ਮੱਛਰ।
ਸਾਹਮਣੇ ਜਾ ਰਹੇ ਬੀਬੀ ਜੀ, ਬੀਬੀ ਜੀ ਜਾ ਰਹੇ ਆ।
ਹੁਣ ਤਾਂ ਆਪਣੇ ਵੀ ਸੋਲਰ ਬਹੁਤ ਲੱਗਣ ਲੱਗਿਆ, ਸੋਲਰ ਖੇਤਾਂ 'ਚ।
ਆਲੂ ਲੱਗੇ ਆਲੂ।
ਸੀ ਦਾ ਊਂ ਬਾਹਲਾ, ਪਰ ਟਾਈਮ ਲੱਗੇਗਾ।
ਤੁਰ ਕੇ ਉਹਨੂੰ 15 ਮਿੰਟ ਤਾਂ ਲੱਗ ਗਏ।
ਇੱਥੋਂ ਹੀ ਮੁੜਨਾ ਨਾਲ ਭੀੜਾ ਯਾਰ।
ਹਾਂ ਆਹ ਹੀ ਮੁੜ ਗਿਆ ਯਾਰ। ਗੱਡੀ ਤਾਂ ਨਹੀਂ ਮੁੜੂਗੀ ਮੈਨੂੰ ਲੱਗਦਾ।
ਅੱਗੇ ਤਾਂ ਮੁੜ ਗਈ ਸੀ।
ਅੱਗੇ ਆਪਾਂ ਗੱਡੀ ਇਹੋ ਜਿਹੀ ਤੇ ਨਹੀਂ, ਅਸੀਂ ਜੀਪ ਆ ਜਿਹੜੀ ਥੋੜੀ ਚੌੜੀ ਆ, ਥੋੜੀ ਥੱਲੇ ਉਤਰ ਜੂਗੀ ਫਿਰ ਤਾਂ ਚੜ ਜੂਗੀ, ਚੜਾ ਦੇ ਚੱਕ ਦੇ।
ਨਹੀਂ ਪਰ ਚੌੜੀ
ਨਹੀਂ ਸਨ ਜਿਵੇਂ ਵਾਲੀ ਤਾਂ
ਚੜ ਜਾਣੀ।
ਨਹੀਂ
ਹੁਣ ਬੈਕ ਕਰ ਲੈ।
ਇੱਥੋਂ ਤਾਂ ਭਾਵੇਂ ਡਰੋਨ ਉਡਾ ਦੇ, ਡਰੋਨ ਹੀ।
ਆ ਸਾਡੇ ਬੋਰਡ ਜੇ ਆ ਹੀ ਗਿਆ ਵੈਸੇ ਤਾਂ।
ਲਓ ਜੀ, ਪਹੁੰਚ ਗਏ ਆ ਮੋਟਰ ਤੇ। ਆ ਲੱਗੇ ਹੋਇਆ ਗੰਨੇ ਤੇ ਇੱਥੇ ਪਿਛਲੀ ਵਾਰੀ ਮੈਂ ਝੂਟ ਰਿਹਾ ਸੀ, ਆਹੀ ਸੀਗਾ ਵੀ ਉਹ ਵਾਲਾ, ਆਹ ਵਾਲਾ ਹੀ ਸਾਹਮਣੇ ਵਾਲਾ,
ਹਾਂ।
ਮੇਰੇ ਵਾਲਾ।
ਮਿਡਲ ਵਾਲਾ ਮੈਂ ਹੀ ਸੀ, ਹੋਰ ਕਿਹਨੇ ਝੂਟਣਾ ਦੱਸ।
ਹਾਂ, ਜੇ ਤੇ ਝੁੱਟਿਆ ਸੀ ਕੌਣ? ਤੂੰ ਝੁੱਟਿਆ ਸੀ ਹਨਾ? ਹਾਂ, ਬਾਂਦਰ ਤੂੰ ਹੀ ਆ ਸਾਡੇ ਚੋਂ ਇੱਕ।
ਐਡਵੈਂਚਰ ਮੈਂ ਹੀ ਕਰਦਾ।
ਸ਼ੂਗਰ ਕੈਨ ਦਾ ਤਾਂ ਵੀ ਸਾਨੂੰ।
ਪਹਿਲਾਂ ਸ਼ਾਟ ਲਏ ਸੀ ਆਪਾਂ ਘਰ ਤੋਂ ਖੜ ਕੇ, ਤੇ ਹੁਣ ਆਪਾਂ ਖੇਤਾਂ 'ਚ ਆ ਗਏ ਆਂ ਤੇ ਇੱਥੋਂ ਲਵਾਂਗੇ। ਜਦੋਂ ਹਰਜੀਤ ਗੱਡੀ ਵੀ ਕੱਢੂਗਾ ਇੱਥੋਂ ਦੀ ਨਾ ਪਿੱਛੋਂ, ਉਦੋਂ ਵੀ ਗੱਡੀ ਦੇ ਵੀ ਥੋੜੇ ਜਿਹੇ ਸ਼ਾਟ ਲਵਾਂਗੇ ਆਪਾਂ।
ਮੈਂ ਦੱਸਦਾ ਪਰਮੀਤ ਕਿਵੇਂ ਕਰਨਾ। ਹਰਜੀਤ ਮੇਰੀ ਬਣਾਈ ਉਧਰੋਂ ਵੀਡੀਓ।
Wait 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 wait.
ਉਹ ਤੂੰ ਮੈਂ ਦੁਬਾਰੇ ਝੋੜ ਲੂੰਗਾ।
ਭੈਣੇ, ਮੇਰੇ ਵਿੱਚ ਨਾ ਵੱਜੀ।
ਤੇਰੇ ਤੇ ਕਿਵੇਂ ਵੱਜ ਜੂਗਾ। Okay, ready? Ready. ਝੁੱਟਦੀ ਤਾਂ ਨਹੀਂ ਭੈਣੇ? Who wanna try?
ਬੇਟਾ।
ਗੰਦਲ ਲੈ ਲਾ ਉਥੋਂ।
ਲੱਤਾਂ ਚੱਕ। ਚਾਬੀ ਲਾਉਣੀ ਪਊ।
ਓ ਜੀ, ਬੀਬੀਆਂ ਸਾਡੀਆਂ ਚੂਪ ਰਹੀਆਂ ਗੰਨੇ।
ਗੱਡੋਂ ਗੰਨੀ ਹੋ ਗਏ।
ਉਹ ਗੱਡੀ ਬੈਕ ਹੋ ਰਹੀ ਤੇ ਉਹਦੇ ਪਿੱਛੇ ਪਤਾ ਨਹੀਂ ਕੀ ਕਰਨ ਚੱਲਿਆ। ਬੰਦਾ ਬਣ ਚਾਚਾ।
ਉਰੇ ਆ ਵੀ ਤੁਸੀਂ ਦੋਨੇ ਉਰੇ ਨਾ ਆਇਓ ਪੁੱਤ, ਹੋਰ ਆ ਜਾਓ।
ਤੇ ਇੱਧਰ ਛੋਟੇ ਵੀਰ ਹੁਣੇ ਲੈ ਕੇ ਆ ਰਹੇ ਆ ਪੱਠੇ। ਹਰਾ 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 ਹੋਇਆ ਪਿਆ ਕੰਮ। ਤੇ ਤੁਸੀਂ ਸਾਗ ਕਿੱਥੇ ਆ ਜਿਹੜਾ ਤੋੜ ਕੇ ਲਿਆਂਦਾ?
ਉਹ ਰੱਖਤਾ ਜੀ।
ਜੀਪ 'ਚ। ਜੀਪ ਹੀ ਬਣਾਈ ਪਈ ਵਿਚਾਰੀ। ਥਾਰ ਹੈ ਉਹ।
ਥਾਰ ਕਹਿੰਦਾ ਥਾਰ ਸਹੀ ਚੱਲ ਤੇਰੀ ਫਿਰ।
ਹਾਂ, ਨਾਮ ਆ ਉਹਦਾ। ਜੀਪ ਲਾਈ ਆ। ਹੈਂ,
ਏਡੀ
ਸਾਡੀ ਤਾਂ ਦੇਸੀਆਂ ਦੀ ਜੀਪ ਹੀ ਆ।
ਤੇ ਬਾਕੀ ਤੁਸੀਂ ਡਰੋਨ ਸ਼ਾਟ ਦੇਖੇ, ਵਧੀਆ ਬਣੇ ਆ। ਮੈਂ ਹੋਰ ਵੀਡੀਓ ਬਣਾਉਣੀ ਆ, ਭੁੱਲ ਗਏ, ਆਈ ਮੀਨ ਜਾ ਨਹੀਂ ਹੋਇਆ। ਵੀਡੀਓ ਦੇ ਵਿੱਚ ਹੀ ਤੁਸੀਂ ਦੇਖ ਲਿਆ ਜਿਵੇਂ ਮੰਮੀ ਹੁਣੇ ਸਾਗ ਤੋੜ ਕੇ ਲਿਆਏ ਆ। ਤੇ ਗੰਨਾ ਕਿਵੇਂ ਮਿੱਠਾ ਸੀਗਾ?
ਬਹੁਤ ਮਿੱਠਾ ਹੈ।
ਜਾਂ ਦੇ ਦੋ ਫਿਰ ਉੱਤੇ ਵਾਲਾ ਇੱਕ।
ਤਾਂ ਕਿ ਬੰਦੇ ਲੱਗੇ ਪਏ
ਕਿਹੜੀ ਗੰਨਾ?
ਆ ਵੇਖ ਲਾ,
ਬੋਲਦੇ ਵੀ ਨਹੀਂ।
ਲੱਗੇ ਵੇ,
ਬੋਲਣਾ ਬੋਲਣ ਦਾ ਟਾਈਮ ਹੀ ਨਹੀਂ।
ਵੱਡੀ ਫੈਮਿਲੀ ਲੱਗੀ ਹੋਈ ਹੈ। ਲੈ ਮੈਨੂੰ ਫੜਾ ਦੇ ਕਿ ਬਸ।
ਕਿੰਨੀ ਸਾਰੀ ਵੱਡੀ ਪਲੀਜ਼ ਹੋਇਆ ਸੀ।
ਚਲੋ ਲੈ ਮੈਨੂੰ ਫੜਨਾ।
ਵਾਹ,
ਚਲੋ ਪੁੱਤ, ਕੋਈ ਨੀ, ਮੈਂ ਮਗਰ ਬਹਿ ਜਾਊਂਗੀ। ਅਸੀਂ ਚੱਲੀਏ ਫਿਰ ਮੂਹਰੇ। ਉਹ ਵਿੱਚ ਬੈਠੂਗਾ ਚਾਚਾ ਤੇਰਾ, ਕਿ ਮੈਂ ਡਰੋਨ ਸ਼ਾਟ ਲੈਣਾ।
ਪਰ ਮੈਂ ਤਾਂ ਸਕੂਟਰੀ ਡਿੱਗ ਪੈਣੀ ਸੀ ਏਦਾਂ।
ਬਹੁਤ ਮਿੱਠਾ ਗੰਨਾ, ਮਜ਼ਾ ਹੀ ਆ।
ਅੱਜ ਜਿਹੜਾ ਵਲੌਗ ਸੀਗਾ ਮੈਂ ਅਪਲੋਡ ਤੇ ਲਾਇਆ, ਉਹ ਆਪਣਾ ਹੋ ਚੁੱਕਿਆ ਤੇ ਹੁਣ ਮੈਂ ਚੱਕਣ ਚੱਲਿਆ ਫੋਨ। ਫੋਨ ਮੈਂ ਆਪਦਾ ਘਰੇ ਛੱਡ ਗਿਆ ਸੀ ਤੇ ਰਿਕਾਰਡਿੰਗ ਮੈਂ ਆਪਦੇ ਡੈਡੀ ਦੇ ਫੋਨ ਤੋਂ ਕੀਤੀ ਆ। ਤੇ ਫੋਨ ਚੱਕ ਕੇ ਤੇ ਭੱਜਦੇ ਆ ਲੁਧਿਆਣੇ। ਉਧਰੋਂ ਬੀਬੀ ਨੇ ਫੁੱਲ ਸਪੀਡ ਖਿੱਚੀ ਸੀ। ਚੱਲੇ ਜਵਾਕ ਟਿਊਸ਼ਨ। ਚੱਲ ਓ ਯਾਰ, ਪੈਰੀ ਹੱਥ ਥੋੜੀ ਲਾਈਦੇ ਹੁੰਦੇ, ਮੈਂ ਤਾਂ ਆਪ ਤੇਰੇ ਵਰਗਾ ਜਵਾਕ ਨਿਆਣਾ ਨੰਨਾ ਮੁੰਨਾ ਰਾਈ ਹੁੰਦੇ ਇਸ ਕਸ ਪਾਈ। ਚੱਲ ਓਕੇ ਬਾਏ।
ਪਿੰਡ ਦਾ ਨਾਮ
ਅਸੀਂ ਤੁਰ ਪਿਆ ਜੀ ਮੋਗੇ ਵੱਲ ਨੂੰ ਜੀ। ਹੋਮ ਸਵੀਟ ਹੋਮ, ਆਪਾਂ ਪਹੁੰਚ ਗਏ ਆ ਆਪਣੇ ਘਰੇ ਆਪਦੇ ਰੂਮ ਦੇ ਵਿੱਚ ਫਾਈਨਲੀ। ਹੁਣ ਸਮਾਨ ਸਮੂਨ ਸੈੱਟ ਕਰਦੇ ਆ, ਖਲਾਰਾ ਬਹੁਤ ਪਿਆ ਹੋਇਆ ਤੇ ਥਾਰ ਵੀ ਕਲੀਨ ਕਰਨੀ ਹੈ ਤੇ ਬੈਗ ਬੂਕ ਕਰਦੇ ਆ ਖਾਲੀ।